ਆਪਾਂ ਚੋਰੀ ਚੋਰੀ ਨਹੀਂ, ਕੁਝ ਅਸੀਂ ਇਕੱਠੇ ਆ।
ਤੁਹਾਨੂੰ।
ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਲਗਾਤਾਰ ਹੀ ਧਮਕੀਆਂ ਭਰੀਆਂ ਈਮੇਲ ਆ ਰਹੀਆਂ ਹਨ ਅਤੇ ਹੁਣ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਇੱਕ ਸਖਤ ਕਦਮ ਚੁੱਕਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ- ਪ੍ਰਸ਼- ਪਰਿਸਰ ਦੇ ਨੇੜੇ ਭਿਖਾਰੀਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਹਾਲ ਦੇ ਨੇੜੇ ਦੀਆਂ ਸਰਾਵਾਂ ਅਤੇ ਬਾਹਰ ਬੈਠੇ ਹੋਏ ਭਿਖਾਰੀਆਂ ਨੂੰ ਅਤੇ ਅੱਜ ਫੁੱਲ ਵ- ਪੁਲਿਸ ਵੱਲੋਂ ਜੋ ਕਿ ਕਾਬੂ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਉੱਥੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਜੋ ਭਿਖਾਰੀ ਸਨ ਵੱਲੋਂ ਲਗਾਤਾਰ ਆਉਣ ਜਾਣ ਵਾਲੀ ਸੰਗਤਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਬੱਚੇ ਚੁੱਕਣ ਦੀਆਂ ਜੋ ਘਟਨਾਵਾਂ ਸੀ ਲਗਾਤਾਰ ਉਹ ਵੱਧ ਰਹੀਆਂ ਸੀ। ਐਸਜੀਪੀਸੀ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਭੀਖ ਮੰਗਣ ਵਾਲੇ ਭਿਖਾਰੀਆਂ ਨੂੰ ਅੱਜ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਔਰ ਉੱਥੇ ਹੀ ਦੱਸ ਦਈਏ ਕਿ ਕਈ ਭਿਖਾਰੀ ਐਸੇ ਵੀ ਨਿਕਲੇ ਨੇ ਜੋ ਕਿ ਇੱਥੇ ਕਰੀਬ ਪੰਜ ਪੰਜ ਸਾਲ ਤੋਂ ਬੈਠੇ ਹਨ ਔਰ ਆਉਣ ਜਾਣ ਵਾਲੇ ਯਾਤਰੀਆਂ ਨੂੰ ਪਰੇਸ਼ਾਨ ਕਰਦੇ ਸੀ ਔਰ ਉਹਨਾਂ ਤੋਂ ਭੀਖ ਮੰਗਦੇ ਸੀ। ਤਾਂ ਤਸਵੀਰਾਂ ਦੇਖ ਸਕਦੇ ਹੋ ਜੋ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਹਨਾਂ ਭਿਖਾਰੀਆਂ ਦੇ ਵੱਲੋਂ ਆਉਣ ਜਾਣ ਵਾਲੀ ਸੰਗਤ ਕੋਲੋਂ ਭੀਖ ਮੰਗੀ ਜਾਂਦੀ ਸੀ। ਤਾਂ ਹੁਣ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ ਔਰ ਇਹਨਾਂ ਭਿਖਾਰੀਆਂ ਨੂੰ ਅੱਜ ਡਿਟੇਨ ਕਰ ਲਿੱਤਾ ਗਿਆ ਹੈ ਔਰ ਇਹਨਾਂ ਦੇ ਹੁਣ ਆਧਾਰ ਕਾਰਡ ਜਿਹੜੇ ਨੇ ਉਹ ਵੀ ਚੈੱਕ ਕੀਤੇ ਜਾਣਗੇ। ਇਸ ਤੋਂ ਇਲਾਵਾ ਜਿਹੜੇ ਬੱਚੇ ਇਹਨਾਂ ਦੇ ਨਾਲ ਨੇ ਉਹਨਾਂ ਦੇ ਡੀਐਨਏ ਟੈਸਟ ਕੀਤੇ ਜਾਣਗੇ। ਤੇ ਇਹ ਮਾਮਲੇ ਨੂੰ ਲੈ ਕੇ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਜਿਨ੍ਹਾਂ ਦੇ ਮਾਂ ਪਿਓ ਜਿਹੜੇ ਆ ਇੱਥੇ ਜਿਹੜੇ ਮੰਗਣ ਮੁੰਗਣ ਗਏ ਆ ਜਾਂ ਕੋਈ ਕੰਮ ਤੇ ਗਏ ਆ, ਜਿਨ੍ਹਾਂ ਦੇ ਪਾਸ ਕੋਈ I D proof ਨਹੀਂ ਹੈਗੇ ਪਿਛਲੇ ਲੰਮੇ ਸਮੇਂ, ਉਹ ਜਿਹੜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਬੈਠੇ, ਉਹਨਾਂ ਨੂੰ ਇਹ ਲੈ ਕੇ ਗਏ ਆ।
ਇਹ ਦਰਬਾਰ ਸਾਹਿਬ ਦੇ ਆਲੇ ਦੁਆਲੇ ਭੀਖ ਮੰਗਦੇ ਸੀ, ਕੀ ਕਰਦੇ ਸੀ?
ਨਹੀਂ, ਭੀਖ ਨਹੀਂ, ਇਹ ਸੁੱਤੇ ਆ, ਕੋਈ ਰੈਸਟ ਕਰਨ ਦਾ, ਕੋਈ ਕਿਤੇ ਨੁੱਕਰਾਂ 'ਚ ਵੜੇ ਆ, ਕੋਈ ਗਲਿਆਰੇ ਦੇ ਬਾਹਰ ਆ, ਕੋਈ ਜੋੜੇ ਘਰ ਦੇ ਬਾਹਰ ਆ। ਇਸ ਤਰ੍ਹਾਂ ਇਹਨਾਂ ਨੂੰ ਜਿਹੜੇ ਚੁੱਕਣ ਆਏ, ਅੱਜ ਰਾਤ ਨੂੰ ਵੀ ਫੇਰ ਚੱਕਣ ਆਉਣਗੇ।
ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਜੀਤ ਸਿੰਘ ਅੰਮ੍ਰਿਤਸਰ, ਮਾਨਯੋਗ ਡਿਪਟੀ ਕਮਿਸ਼ਨਰ ਰਹਿਨੁਮਾਈ ਹੇਠ ਦੇ ਪ੍ਰੋਜੈਕਟ ਜ- ਬ- ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਮੰਤਰਾਲੇ ਪੰਜਾਬ ਸਰਕਾਰ ਵੱਲੋਂ ਜਾਰੀ ਸਨ ਵਿੱਚ ਜੀਵਨ ਜੋਤ ਪ੍ਰੋਜੈਕਟ ਦੋ ਪੁਆਇੰਟ ਜ਼ੀਰੋ ਜਿਹੜਾ ਗਾਈਡਲਾਈਨ ਐਸਓਪੀ ਜਾਰੀ ਕੀਤਾ ਹੈ। ਅਸੀਂ ਨਿਰੰਤਰ ਪਹਿਲਾਂ ਤੋਂ ਹੀ ਬਾਲ ਭਿੱਖਿਆ ਦੇ ਸਬੰਧ ਵਿੱਚ ਰੇਡਾਂ ਕਰ ਰਹੇ ਹਾਂ। ਸਮੁੱਚੀ ਟੀਮ ਵੱਲੋਂ ਰੇਡਾਂ ਸ਼ਹਿਰ ਦੇ ਵੱਖ ਵੱਖ ਹੌਟਸਪੌਟ ਏਰੀਆ 'ਚ ਕਰ ਰਹੇ ਹਾਂ। ਬੱਚਿਆਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਨ ਦੇ ਯਤਨ ਕਰ ਰਹੇ ਹਾਂ ਤੇ ਇਸ ਲਈ ਅਸੀਂ ਇੱਕ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਇਹ, ਰਣਜੀਤ ਐਵਨਿਊ ਸੀ ਵਿੱਚ ਇੱਕ ਸਿਵਲ ਲਾਈਨ ਵਿੱਚ ਐਫ ਆਈ ਆਰ ਨਿਰਮਲ ਦੇਵੀ ਤੇ ਕੀਤੀ ਸੀ। ਉਹ ਉਹਦਾ ਪੋਜ਼ਿਟਿਵ ਇਫੈਕਟ ਵੇਖਦੇ ਹੋਏ ਬੈਗਿੰਗ ਅੰਮ੍ਰਿਤਸਰ ਤੋਂ ਨਾਮ ਮਾਤਰ ਹੀ ਰਹਿ ਗਈ ਹੈ। ਹੁਣ ਅਸੀਂ ਲਗਾਤਾਰ ਕੱਲ੍ਹ ਵੀ ਅਸੀਂ ਗੋਲਡਨ ਟੈਂਪਲ ਦੇ ਵਿੱਚ ਰੇਡ ਕੀਤੀ ਸੀ, ਜਦੋਂ ਬਾਲ ਬੱਚਿਆਂ ਨੂੰ ਮੁਕਤ ਕਰਵਾਇਆ ਗਿਆ। ਹੁਣ ਅੱਜ ਵੀ ਅਸੀਂ ਆਪਣਾ ਹੋਟਸਪੋਟ ਏਰੀਆ ਜਿੱਥੋਂ ਅਸੀਂ ਕਰਦੇ ਹੋਏ ਅੱਜ ਦਰਬਾਰ ਸਾਹਿਬ ਗੋਲਡਨ ਟੈਂਪਲ ਪਹੁੰਚਿਆ, ਕਿਉਂਕਿ ਗੋਲਡਨ ਟੈਂਪਲ ਪਹਿਲਾਂ ਵੀ ਖਬਰਾਂ 'ਚ ਆਪਾਂ ਪੜ੍ਹ ਰਹੇ ਹਾਂ ਕਿ ਗੋਲਡਨ ਟੈਂਪਲ ਨੂੰ ਕੋਈ ਸ਼ਰਾਰਤੀ ਅਨਸਰ ਨੇ ਥ੍ਰੈਟ ਕੀਤੀ ਹੋਈ ਆ। ਉਹ 'ਚ ਮਾਨਯੋਗ ਕਮਿਸ਼ਨਰ ਸਾਹਿਬ ਨੇ ਉਹਨਾਂ ਕਾਬੂ ਕਰ ਲਿਆ, ਪਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਬਾਲ ਭਿੱਖਿਆ ਜਿਹੜੇ ਜਿਹੜੇ ਰੇ ਭੇਸ ਵਿੱਚ ਹੋਰ ਕੋਈ ਬੰਦਾ ਵੀ ਕੋਈ ਲੁਕਿਆ ਹੋ ਸਕਦਾ, ਕੋਈ ਅੱਤਵਾਦੀ, ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਜਿਹੜਾ ਕਿ ਭੇਸ ਵਿੱਚ ਲੁਕਿਆ, ਸਾਨੂੰ ਪਤਾ ਨਹੀਂ, ਕੋਈ ਗੁਪਤ ਸੂਚਨਾ ਇਹੋ ਜਿਹੀ ਇੱਧਰ ਪ੍ਰਧਾਨ। ਇਸ ਤਰ੍ਹਾਂ ਪਛਾਣਨਾ ਬਹੁਤ ਜ਼ਰੂਰੀ ਹੈ, ਸ਼ਨਾਖਤੀ ਕਰਨੀ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਆ, ਉਹਨਾਂ ਨੂੰ ਮਾਂ ਪਿਓ ਨੂੰ ਜਿਹੜੇ ਭੀਖ ਮੰਗਵਾ ਰਹੇ ਆ, ਇਹਨਾਂ ਨੂੰ ਅਸੀਂ ਅੱਜ ਆਇਡੈਂਟੀਫਾਈ ਕਰ ਲਿਆ। ਇਹਨਾਂ ਨੂੰ ਗੱਡੀ ਬਿਠਾ ਕੇ ਅਸੀਂ ਬਾਲ ਭਲਾਈ ਕਮੇਟੀ ਲੈ ਜਾਵਾਂਗੇ, ਉਹਦੀ ਜਾ ਕੇ ਫਰਦਰ ਇਨਕੁਆਇਰੀ ਕੀਤੀ ਜਾਊਗੀ। ਇਨਕੁਆਇਰੀ ਕਰਨ ਤੋਂ ਬਾਅਦ ਜੇ ਇਹਨਾਂ ਦੇ ਕੋਲ ਪੇਰੈਂਟਹੁੱਡ ਦਾ ਰਿਕਾਰਡ ਹੋਇਆ ਤੇ ਇਹਨਾਂ ਨੂੰ ਅਸੀਂ ਅੱਗੋਂ ਕਾਰਵਾਈ ਕਰਨ ਦੇ, ਨਹੀਂ ਹੋਇਆ ਡੀਐਨਏ ਲਿਖ ਦਿੱਤਾ ਜਾਊਗਾ। ਜੇ ਡੀਐਨਏ 'ਚ ਪੋਜ਼ੀਟਿਵ ਆ ਕੇ ਇੱਕ ਕਾਰਵਾਈ ਦੇ ਕੇ ਇਹਨਾਂ ਨੂੰ ਕਹਾਂਗੇ, ਜੇ ਫੇਰ ਦੁਬਾਰਾ ਜੇ ਰਿਪੀਟ ਅਫੈਂਡਰ ਮੰਨਦੇ ਇਹਨਾਂ ਕਾਰਵਾਈ ਕੀਤੀ ਜਾਊਗੀ, ਜੇ ਨਹੀਂ ਤੇ ਇਹਨਾਂ ਦੇ ਬਾਲ ਇਹਨਾਂ ਦੇ ਪਰਚਾ ਦਿੱਤਾ ਜਾਵੇਗਾ।
ਤਰਨਜੀਤ ਜੀ, ਲਾਈਵ ਜੁੜੇ ਹੋ ਤੁਸੀਂ ਪੀਟੀਸੀ ਨਿਊਜ਼ ਦੇ ਨਾਲ।
ਹੁਣ ਤੱਕ ਹੁਣ ਤੱਕ ਅੱਜ ਅਸੀਂ ਦਸ ਬਾਰਾਂ ਬੱਚੇ ਫੜ ਲਏ ਹੋਏ ਆ ਤਕਰੀਬਨ। ਹੁਣ ਅਸੀਂ ਵੇਖਦੇ ਹਾਂ, ਪੂਰੀ ਗਿਣਤੀ ਨਹੀਂ ਦੱਸ ਸਕਦੇ। ਹੁਣ ਅਸੀਂ ਅੱਜ ਚੱਲ ਰਹੀ ਹੈ, ਹਜੇ ਰੇਡ ਹੈ ਸਾਡੀ ਕੰਟੀਨਿਊ ਚੱਲ ਰਹੀ ਹੈ।